ਸਤਿ ਸ਼੍ਰੀ ਅਕਾਲ ਜੀ। ਮੈਂ ਪਿਛਲੇ ਦਿਨੀ ਇੱਕ ਕਹਾਣੀ ਪੜ੍ਹੀ ਅਤੇ ਮੈਨੂੰ ਬੜੀ ਚੰਗੀ ਲੱਗੀ ਅਤੇ ਮੈਂ ਸੋਚਿਆ ਤੁਹਾਡੇ ਨਾਲ ਸਾਂਝੀ ਕਰਾਂ। ਕਹਾਣੀ ਵਿੱਚ ਇਹ ਸੀ ਕਿ ਕੋਈ ਪਹਾੜੀ ਤੋਂ ਉੱਪਰ ਤੋਂ ਆਤਮ ਹੱਤਿਆ ਕਰਨ ਲਈ ਪਹਾੜੀ 'ਤੇ ਚੜ੍ਹਦਾ ਅਤੇ ਬਿਲਕੁਲ ਉਹਦੇ ਥੱਲੇ ਕੁਛ ਦੂਰੀ 'ਤੇ ਇੱਕ ਫਕੀਰ ਬੈਠਾ ਹੁੰਦਾ ਤਾਂ ਉਹ ਦੇਖ ਲੈਂਦਾ ਉਹਨੂੰ। ਤਾਂ ਦੇਖਣ ਤੋਂ ਬਾਅਦ ਉਹਨੂੰ ਆਵਾਜ਼ ਮਾਰਦਾ ਵੀ ਕੀ ਕਰਨ ਲੱਗਿਆ ਭਲਿਆ ਲੋਕਾ? ਉਹ ਕਹਿੰਦਾ ਕਿ ਮੈਂ ਬਹੁਤ ਦੁਖੀ ਹਾਂ, ਮੇਰੀਆਂ ਆਰਥਿਕ, ਸਮਾਜਿਕ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਅਤੇ ਮੈਨੂੰ ਜ਼ਿੰਦਗੀ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਹੈ। ਰੱਬ ਨੇ ਜੋ ਮੈਂ ਕਿਹਾ, ਜੋ ਮੈਂ ਮੰਗਿਆ, ਮੈਨੂੰ ਕੁਛ ਨਹੀਂ ਮਿਲਿਆ ਅਤੇ ਇਸ ਲਈ ਮੈਂ ਮਰਨ ਲੱਗਿਆ, ਜ਼ਿੰਦਗੀ ਖਤਮ ਕਰ ਲਈ। ਉਹ ਫਕੀਰ ਉਹਦੇ ਕੋਲ ਗਿਆ, ਉਹਨੂੰ ਕਹਿੰਦਾ ਵੀ ਤੂੰ ਤਾਂ ਮਰ ਹੀ ਜਾਣਾ ਹੈ, ਵੀ ਜੇ ਤੂੰ ਮੇਰੀ ਖਾਤਰ ਚੌਵੀ ਘੰਟੇ ਜਿਉਂਦਾ ਰਹੇ ਤੇ ਮੈਂ ਤੇਥੋਂ ਕੁਛ ਲਾਭ ਲੈ ਸਕਾਂ। ਉਹ ਕਹਿੰਦਾ ਤੂੰ ਮੈਥੋਂ ਕੀ ਲਾਭ ਲੈ ਸਕਦਾ, ਮੈਂ ਤਾਂ ਖੁਦ ਜਮਾਂ ਖਿਲਰਿਆ ਬਿਖਰਿਆ ਬੰਦਾ ਹੈ। ਉਹ ਕਹਿੰਦੇ ਤੂੰ ਇਸ ਗੱਲ ਤੋਂ ਕੀ ਲੈਣਾ, ਤੂੰ ਛੱਡ, ਚੌਵੀ ਘੰਟੇ ਦਾ ਖਾਣ ਪੀਣ ਦਾ, ਰਹਿਣ ਦਾ ਇੰਤਜ਼ਾਮ ਅਸੀਂ ਕਰਦੇ ਹਾਂ ਅਤੇ ਆਪਾਂ ਸਵੇਰੇ ਗੱਲ ਕਰਾਂਗੇ। ਤਾਂ ਸ਼ਾਮ ਅਤੇ ਰਾਤ ਬੀਤੀ, ਸਵੇਰ ਨੂੰ ਉਹਨੇ ਦੋ ਤਿੰਨ ਸੇਠ ਸੱਦੇ, ਉਹਨਾਂ ਨੂੰ ਕਹਿੰਦਾ ਵੀ ਆਹ ਬੰਦਾ ਇਹਨੇ ਮੇਰੇ ਨਾਲ ਵਾਅਦਾ ਕੀਤਾ ਵੀ ਤੂੰ ਮੈਥੋਂ ਲਾਭ ਲੈ ਸਕਦਾ, ਇਸ ਲਈ ਮੈਂ ਤੁਹਾਨੂੰ ਇਹਦੀਆਂ ਅੱਖਾਂ, ਗੁਰਦੇ ਅਤੇ ਦਿਲ ਵੇਚਣਾ, ਤੁਸੀਂ ਭਾਅ ਲਾਓ। ਅਤੇ ਉਹ ਅਲੱਗ-ਅਲੱਗ ਸਮੇਂ ਦੇ ਮੁਤਾਬਕ, ਲੋੜ ਦੇ ਮੁਤਾਬਕ ਉਹਦੀਆਂ ਗੁਰਦੇ, ਦਿਲ ਅਤੇ ਅੱਖਾਂ ਦੇ ਭਾਅ ਲੱਗਣੇ ਸ਼ੁਰੂ ਹੋ ਗਏ। ਅਤੇ ਬਸ ਬੰਦਾ ਕੋਲੇ ਬੈਠਾ ਗੁੱਸੇ 'ਚ ਆ ਗਿਆ ਵੀ ਯਾਰ ਤੁਸੀਂ ਮੇਰੀਆਂ ਅੱਖਾਂ ਕਿਵੇਂ ਕੱਢ ਲਓਗੇ, ਤੁਸੀਂ ਮੇਰੀਆਂ ਅੱਖਾਂ ਕਿਵੇਂ ਵੇਚ ਦਿਓਗੇ, ਤੁਸੀਂ ਮੇਰੇ ਗੁਰਦੇ ਕਿਵੇਂ ਵੇਚ ਦਿਓਗੇ, ਤੁਸੀਂ ਮੇਰਾ ਦਿਲ ਕਿਵੇਂ ਵੇਚ ਦਿਓਗੇ? ਉਹ ਫਕੀਰ ਕਹਿੰਦਾ ਆਪਣੀ ਰਾਤ ਗੱਲ ਹੋਈ ਸੀ ਵੀ ਚੌਵੀ ਘੰਟੇ ਤੂੰ ਮੇਰੇ ਕੋਲ ਹੈ ਅਤੇ ਮੈਂ ਤੇਥੋਂ ਲਾਭ ਲੈ ਸਕਦਾ, ਤੂੰ ਤਾਂ ਮਰ ਹੀ ਜਾਣਾ। ਤਾਂ ਬੰਦਾ ਕਹਿੰਦਾ ਤੁਸੀਂ ਲਾਭ ਨਹੀਂ ਲੈ ਰਹੇ, ਤੁਸੀਂ ਮੇਰੀ ਹੱਤਿਆ ਕਰ ਰਹੇ ਹੋ, ਹਤਿਆਰੇ ਹੋ ਤੁਸੀਂ ਮੇਰੇ। ਕਹਿੰਦਾ ਨਹੀਂ, ਆਪਣਾ ਗੱਲਬਾਤ ਹੋਈ ਸੀ, ਤੈਨੂੰ ਤੇਰੇ ਕੋਲ ਕੁਛ ਹੈ ਤਾਂ ਹੈ ਨਹੀਂ, ਸ਼ਿਕਾਇਤਾਂ ਹੀ ਸ਼ਿਕਾਇਤਾਂ ਹੈ, ਅਤੇ ਤੇਰੇ ਕੋਲ ਕੁਛ ਹੈ ਹੀ ਨਹੀਂ ਕੀਮਤੀ, ਤੈਨੂੰ ਕੀ ਚੱਕਰ ਹੈ, ਸਾਨੂੰ ਵੇਚ ਲੈਣ ਦੇ, ਸਾਡਾ ਫਾਇਦਾ ਹੋ ਜਾਊਗਾ। ਪੂਰੇ ਗੁੱਸੇ 'ਚ ਆ ਗਿਆ ਜੀ ਉਹ ਬੰਦਾ ਅਤੇ ਗੁੱਸੇ 'ਚ ਆ ਕੇ ਕਹਿੰਦਾ ਮੈਂ ਨਾ ਤੁਹਾਨੂੰ ਆਪਣੀਆਂ ਅੱਖਾਂ ਦੇਵਾਂ, ਨਾ ਗੁਰਦੇ, ਨਾ ਦਿਲ, ਮੈਂ ਨਹੀਂ ਕੱਢਣ ਦੇਣਾ, ਤੁਸੀਂ ਤਾਂ ਹਤਿਆਰੇ ਲੋਕ ਇਕੱਠੇ ਹੋਏ ਹੋ ਫਕੀਰ ਦੇ ਰੂਪ 'ਚ। ਜਦੋਂ ਪੂਰਾ ਗੁੱਸੇ 'ਚ ਆਇਆ ਤਾਂ ਫਕੀਰ ਉਹਨੂੰ ਕਹਿੰਦਾ ਮੈਂ ਤੈਨੂੰ ਇਹੀ ਸਮਝਾਉਣਾ ਚਾਹੁੰਦਾ ਸੀ ਕਿ ਤੇਰੇ ਕੋਲ ਹੈ ਕਿਉਂ ਨਹੀਂ ਹੈ, ਹੋਲਸੇਲ 'ਚ ਵੀ ਤੂੰ ਕਰੋੜਾਂ ਦਾ ਹੈ। ਸੋ ਅਸੀਂ ਕਦੇ ਕਦੇ ਜਿਹੜੀਆਂ ਚੀਜ਼ਾਂ ਸਾਨੂੰ ਕੁਦਰਤ ਨੇ ਦਿੱਤੀਆਂ ਉਹਨਾਂ ਦਾ ਧੰਨਵਾਦ ਕਰਨਾ ਅਸੀਂ ਬਿਲਕੁਲ ਭੁੱਲ ਜਾਂਦੇ ਹਾਂ ਕਿ ਦਿਲ ਚੁੱਪ ਕਰਕੇ ਧੜਕ ਰਿਹਾ ਹੈ, ਸਾਹ ਚੁੱਪ ਕਰਕੇ ਆ ਰਹੇ ਹੈ, ਗੁਰਦੇ ਛਾਣਨਾ ਛਾਣ ਰਹੇ ਹੈ, ਲੀਵਰ ਹਜਮੇ ਕਰ ਰਿਹਾ ਹੈ, ਕੀ ਕੰਮ ਕਰ ਰਿਹਾ ਹੈ, ਕਿੰਨੇ ਮਿਹਦੇ, ਲੀਵਰ ਸਿਸਟਮ ਕਿਵੇਂ ਆਏ ਫਲੋ 'ਚ ਚੱਲੀ ਜਾਂਦੇ ਆ, ਅਤੇ ਅਸੀਂ ਭੱਜੇ ਫਿਰਦੇ ਹਾਂ ਵੀ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਰੱਬ ਦੀਆਂ ਸ਼ਿਕਾਇਤਾਂ ਲਾਉਂਦੇ ਹਾਂ। ਜਿਹੜਾ ਕੁਛ ਉਹਨੇ ਦਿੱਤਾ ਹੈ ਉਹਦਾ ਕਦੇ ਧੰਨਵਾਦ ਨਹੀਂ ਕੀਤਾ। ਇਸ ਲਈ ਜਦੋਂ ਬੰਦਾ ਸ਼ੁਕਰਗੁਜ਼ਾਰ ਹੋਣੋਂ ਹਟ ਜਾਂਦਾ ਹੈ, ਸ਼ਿਕਾਇਤਾਂ ਦੀ ਉਮਰ ਥੋੜ੍ਹੀ ਹੁੰਦੀ ਹੈ, ਸ਼ੁਕਰਗੁਜ਼ਾਰੀ ਦੀ ਉਮਰ ਲੰਬੀ ਹੁੰਦੀ ਹੈ। ਸੋ ਕੁਦਰਤ ਦੇ ਦਿੱਤੇ ਦਾ ਜ਼ਰੂਰ ਧੰਨਵਾਦ ਕਰਨਾ ਚਾਹੀਦਾ। ਸਤਿ ਸ਼੍ਰੀ ਅਕਾਲ।